ਤੁਸੀਂ ਤੱਕਾ ਕਰ ਰਹੇ ਹੋ ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ ਦੇਖੋ ਮੇਰੀ ਗੱਲ ਸੁਣੋ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਮੈਂ ਵੀ 10 ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜਿੰਨਾ ਕੁ ਤੁਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ ਪੰਜ ਬੰਦੇ ਚੱਲੋ ਤੁਹਾਨੂੰ ਮਿਲਾ ਦਿੰਦੇ ਆ ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ ਜਿਹੜੇ ਲੋਕਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕਿਆ ਜਿਨ੍ਹਾਂ ਨੂੰ ਤੁਸੀਂ ਰਾਹ ਰੋਕੀ ਖੜੇ ਹੋ ਕਿੰਨਾ ਦਾ ਰਾਹ ਰੋਕੀ ਖੜੇ ਬੇਨਤੀ ਆ ਜਿਹੜੇ ਲੰਘਦੇ ਨੇ ਉਰੋਂ ਜਿਨ੍ਹਾਂ ਲੋਕਾਂ ਨਾਲ ਤੱਕਾ ਹੋਇਆ ਹੈ ਇਨਾ ਲੋਕਾਂ ਨਾਲ ਧੱਕਾ ਹੋਇਆ ਕੀ ਇਹ ਕੋਈ ਪੁੱਛੋ ਪਿੱਛੇ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ ਹੈ ਮੇਰੀ ਵੀ ਉੱਚੀ ਹੋ ਸਕਦੀ ਹੈ ਜਿੰਨੀ ਮਰਜ਼ੀ ਕਰ ਲੋ ਹਾਂ ਤੁਸੀਂ ਵੀ ਕਰ ਲੋ ਜਿੰਨੀ ਮਰਜ਼ੀ ਕਰ ਲੋ ਤੁਸੀਂ ਵੀ ਕਰ ਲੋ ਪਲੀਜ਼ ਹੁਣ ਮੇਰੀ ਬੇਨਤੀ ਮੰਨ ਲਓ ਤੁਸੀਂ ਮੇਰੀ ਬੇਨਤੀ ਤੁਸੀਂ ਮੰਨ ਲਓ ਠੀਕ ਹੈ ਨਾ ਕਾਈਂਡਲੀ ਜੇ ਪੀਸਫੁਲ ਹੀ ਬੈਠੇ ਹੋ ਬੈਠੇ ਰਹੋ ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈ ਨਹੀਂ ਤੁਸੀਂ ਤੁਸੀਂ ਜਾਣ ਬੁੱਝ ਕੇ ਧੱਕਾ ਤੁਹਾਡੇ ਨਾਲ ਰੋਸ ਹੋਇਆ ਅਸੀਂ ਡੀਆਰ ਸਾਹਿਬ ਨੂੰ ਤੁਹਾਨੂੰ ਮਲਾ ਦਿੰਦੇ ਹਾਂ ਕੋਈ ਪੰਜ ਜਣੇ ਚੱਲੋ ਆਫਿਸ ਉਹ ਬੈਠੇ ਨੇ ਤੁਹਾਨੂੰ ਮਲਾ ਦਿੰਦੇ ਹਾਂ ਤੁਸੀਂ ਅਪੀਲਿਸ਼ਨ ਦਿੱਤੀ ਹੈ ਜੀ ਕਿੰਨੇ ਦਿਨ ਹੋ ਗਏ ਨੇ ਅਸੀਂ ਕੋਈ ਦਿੱਤੀ ਸਾਹਿਬ ਅਸੀਂ ਕੋਈ ਫਿਰ ਪ੍ਰਸੀਜਰ ਅਸੀਂ ਪ੍ਰਸੀਜਰ ਆਪਣਾ ਪੂਰਾ ਕੀਤਾ ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲੇਜੇ ਦੀ ਗੱਲ ਕਰਦਾ ਉਹਦੇ ਨਾਲ ਮੈਂ ਉਹ ਲੇਜੇ ਦੀ ਗੱਲ ਕਰਦਾ ਮੈਂ ਦਮਕਾਂ ਨਹੀਂ ਮਾਰਦਾ ਮੈਂ ਮੈਂ ਤੁਹਾਡੇ ਅਸੀਂ ਤੁਹਾਨੂੰ ਉੱਚੀ ਕਿਉਂ ਬੋਲ ਰਹੇ ਹੋ ਫਿਰ ਉੱਚੀ ਕਿਉਂ ਬੋਲ ਰਹੇ ਹੋ ਤੁਸੀਂ ਮੈਂ ਤੇ ਸਾਹਮਣੇ ਰੋਡੇ ਖੜਾ ਉੱਚੀ ਬੋਲਣਾ ਫਿਰ ਬੋਲ ਲੋ ਤੁਸੀਂ ਉੱਚੀ ਕਿਉਂ ਗੋਡੇ ਜਿਹੜੇ ਬੰਦੇ ਨਾਲ ਬੋਲ ਰਹੇ ਹੋ ਬੰਦਾ ਜਿਹੜੇ ਲੈਜੇ ਨਾਲ ਮੇਰੇ ਨਾਲ ਬੋਲ ਰਿਹਾ ਬੈਠੇ ਹੋ ਉਹਦੇ ਨਾਲ ਮੈਂ ਉਹੀ ਲੈਜੇ ਦੀ ਗੱਲ ਕਰੂੰਗਾ ਤੁਸੀਂ ਜਿਹੜੇ ਮਰਜ਼ੀ ਲੈਜੇ ਬੰਦਾ ਮੇਰੇ ਨਾਲ ਜਿਹੜੇ ਲੈਜੇ ਦੀ ਗੱਲ ਕਰੂਗਾ ਉਹਦੇ ਨਾਲ ਮੈਂ ਉਹੀ ਲੈਜੇ ਦੀ ਗੱਲ ਕਰੂੰਗਾ ਲੈਜੇ ਦੀ ਗੱਲ ਕਰੋ ਪਰ ਤੁਹਾਡਾ ਜਿਹੜਾ ਹੈਗਾ ਆ ਤੁਹਾਡਾ ਲੈਜਾ ਤੁਸੀਂ ਚਲੋ ਜੀ ਇੱਕ ਤੁਸੀਂ ਇੱਕ ਮਲਾਜੋ ਤੁਹਾਡਾ ਲੈਜਾ ਜਿਹੜਾ ਹੈਗਾ ਆ ਉਹ ਮਲਾਦਿਆਂ ਵਾਲਾ ਹੋਣਾ ਚਾਹੀਦਾ ਹੈ ਹੈਗੇ ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ ਉੱਚੀ ਬੋਲੋਗੇ ਤੁਸੀਂ ਕੰਮੇ ਕਰੋਗੇ ਜਿੱਤੇ ਮੁਲਾਜ਼ਮ ਮੈਂ ਤੁਹਾਡੇ ਕੋਲ ਆ ਕੇ ਖੜਾ ਮੈਂ ਜਿਹੜੇ ਲੈ ਲਈ ਦਵਾਈਆਂ ਕਰਾਉਣ ਤੁਸੀਂ ਕਰੋ ਤੁਸੀਂ ਛੱਟੇ ਟੱਕਾ ਕਰੋਗੇ ਮੈਂ ਨਹੀਂ ਟੱਕਾ ਕਰ ਰਿਹਾ ਜੀ ਛੱਟਾ ਤੁਹਾਨੂੰ ਚਾਰ ਵਾਰ ਪੁੱਛ ਲਿਆ ਇਹ ਤੁਹਾਡਾ ਸਪੀਕਰ ਨਹੀਂ ਲੱਗੂਗਾ ਜੀ ਸਪੀਕਰ ਨਹੀਂ ਲੱਗੂਗਾ ਜੀ ਨਹੀਂ ਟੱਕਾ ਨਹੀਂ ਤੁਹਾਡਾ ਹਾਂਜੀ ਟੱਕਾ ਨਹੀਂ ਆ ਜੀ ਰੂਲ ਹੈ ਰੂਲ ਹੈ ਜੀ ਰੂਲ ਕਿਹੜਾ ਹੈ ਸਪੀਕਰ ਨਹੀਂ ਲੱਗੂਗਾ ਨਹੀਂ ਰੂਲ ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਇਹ ਰੂਲ ਹੈ ਇਹ ਰੂਲ ਹੈ ਮੈਂ ਦੋ ਨੰਬਰ ਦੇ ਇਲੈਕਟਰ ਹੋਈਦਾ ਰਿਪਰਮਿਸ਼ਨ ਚਾਹੀਦੀ ਹੈ ਸਾਹਿਬ ਜਨਾਨੀ ਕੁੱਟੀ ਹੋਈ ਆ ਪਰਚੋਂਦੀ ਉਹ ਰੂਲ ਹੈ ਕੱਲ ਦਾ ਸੈਦਪੁਰੇ ਪੰਜ ਕੁੱਟਿਆ ਹੋਇਆ ਹਸਪਤਾਲ ਪਿਆ ਕੋਈ ਕਾਰਵਾਈ ਨਹੀਂ ਉਹ ਰੂਲ ਹੈ 751 ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ ਉਹ ਰੂਲ ਨੇ ਰੂਨਾ ਤੇ ਆਉਂਗੇ ਮੈਂ ਵੀ ਵਕੀਲ ਐ ਕੋਈ ਗੱਲ ਨਹੀਂ ਫੇਰ ਇਸ ਕਰਕੇ ਤੈਨੂੰ ਮੈਨੂੰ ਰੂਲ ਨਾ ਸਿਖਾਓ ਮੈਂ ਰੂਲਾਂ ਚ ਰਹਿ ਕੇ ਮੈਂ ਰੂਲਾਂ ਚ ਰਹਿ ਕੇ ਕੰਮ ਕਰਦਾ ਆ ਔਰ ਮੈਨੂੰ ਇਹ ਤੁਸੀਂ ਕਹੋ ਵੀ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ ਮੈਂ ਨਹੀਂ ਦਬਦਾ ਉਸੀ ਦਵਾ ਰਹੇ ਹਾਂ ਤੁਹਾਨੂੰ ਮੈਂ ਬਿਲਕੁਲ ਹੀ ਦਵਾ ਰਹੇ ਹਾਂ ਅਜੀ ਇਥੋਂ ਨੂੰ ਟਿਪਟੀ ਸਾਹਿਬ ਕਹਿ ਕੇ ਗੱਲ ਕਰ ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਿਹਾ ਥੋੜੀ ਗੱਲ ਸੁਣੋ ਡੋਗਰ ਹਾਇਡ ਟੂ ਟਵਿਸਟ ਗੱਲਾਂ ਨੂੰ ਟਵਿਸਟ ਨਾ ਕਰੋ ਨਹੀਂ ਕਰਦੇ ਟਵਿਸਟ ਨਾ ਕਰੋ ਟਵਿਸਟ ਨਹੀਂ ਕਰਦੇ ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਉਹਦਾ ਜਵਾਬ ਦੇ ਦਿਆ ਚਲੋ ਠੀਕ ਹੈ ਹੁਣ ਮੈਂ ਇੱਕ ਚੁਣਿਆ ਹੋਇਆ ਨਮਾਇंदा ਤੁਹਾਨੂੰ ਉਹਦਾ ਵੀ ਨਹੀਂ ਪਤਾ ਤੁਸੀਂ ਤੇ ਬੀ ਆਰ ਬੈਠੇ 6 ਮਹੀਨੇ ਹੋ ਗਏ ਮੈਨੂੰ ਮੇਰਾ ਜਿੱਥੋਂ ਪਤਾ ਕਰਨਾ ਹੈ ਕਰ ਲਿਓ ਮੈਂ ਗੋਲ ਮੋਲ ਗੱਲਾਂ ਨਹੀਂ ਕਰਦਾ ਠੀਕ ਹੈ ਨਾ ਗੋਲ ਮੋਲ ਗੱਲਾਂ ਨਹੀਂ ਨਾ ਕਰਦਾ ਮੈਨੂੰ ਦੱਸਾਂ ਫਿਰ ਠੀਕ ਹੈ ਟੋਡੇ ਕੋਲੇ ਲੋਕ ਹੋ ਕੇ ਜਾਂਦੇ ਨੇ ਇੱਕ ਪਾਰਟੀ ਦੀ ਫੇਵਰ ਕਰਦੇ ਹੋ ਤੁਸੀਂ ਇੱਕ ਪਾਰਟੀ ਦੀ ਸ਼ਰ੍ਹਾਂ ਫੇਵਰ ਕਰਦੇ ਜਿਹੜੀ ਅੱਜੇ ਮੇਰੀ ਜੋ ਬਾਈ ਨੇ ਕੰਪਲੇਂਟ ਦੇਣੀ ਆ ਉਹ ਦੋ ਵੀ ਵੈਰੀਫਾਈ ਦੱਸੋ ਜਿਹੜਾ ਐਲੀਗੇਸ਼ਨ ਤੁਸੀਂ ਮੇਰੇ ਤੇ ਔਨ ਰਿਕਾਰਡ ਲਾ ਰਹੇ ਹੋ ਨਾ ਠੀਕ ਹੈ ਨਾ ਔਨ ਰਿਕਾਰਡ ਲਾ ਰਹੇ ਹੋ ਹੁਣ ਐਪਲੀਕੇਸ਼ਨ ਕੰਪਲੇਂਟ ਦਿਓ ਠੀਕ ਹੈ ਨਾ ਵਿਦ ਫੈਕਟਸ ਕੰਪਲੇਂਟ ਦਿਓ ਜੀ ਹੱਥ ਦੇ ਦਿਓ ਦੇ ਦਿਓ ਜਦੋਂ ਸਾਡੀ ਗੱਲ ਆਊਗੀ ਦੇ ਦਿਓ ਜੀ ਗੱਲ ਨਹੀਂ ਹੁਣ ਤੁਹਾਡੇ ਕੋਲ ਆ ਹੀ ਗਈ ਗੀ ਗੱਲ ਕੰਪਲੇਂਟ ਦੇ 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 ਜਿਹੜੇ ਲੋਕਾਂ ਨੂੰ ਕਹਿੰਦੇ ਨੇ ਕੰਪਲੇਂਟ ਦੇ ਦਿਓ ਪਬਲੀਕਲੀ ਨਾ ਨਾ ਕਰੀ ਜਾਓ ਜੇ ਤੁਸੀਂ ਹੈਵ ਫੈਕਟਸ ਜੇ ਤੁਸੀਂ ਹੈਵ ਦਾ ਫੈਕਟ ਗਿਵ ਅ ਕੰਪਲੇਨ ਜੇ ਤੁਸੀਂ ਹੈਵ ਦਾ ਫੈਕਟ ਹਾਂ ਯਾਰ ਅਭੀ ਦੇਖਦੇ ਦੇਖੋ ਜੀ ਕਿ ਮੰਗ ਰਹੇ ਹੋ ਇਹਦੇ ਦੇਣੀ ਆ ਸਿੱਧਾ ਦੇਖੋ ਕਿڑی ਇਹ ਵਰਦੀ ਹੈ ਨਾ ਇਹ ਤੁਹਾਨੂੰ ਲੋਕਾਂ ਦੇ ਨਾਲ ਚੰਗੇ ਵਿਵਹਾਰ ਵਾਸਤੇ ਦਿੱਤੀ ਹੈ ਚੰਗੇ ਵਿਵਹਾਰ ਵਾਸਤੇ ਦਿੱਤੀ ਹੈ ਜੀ ਪਰ ਤੁਸੀਂ ਨਾ ਰਿਪੀਟ ਕਰਦਾ ਵਰਦੀ ਦੇ ਉੱਪਰ ਮੇਰੇ ਕੋਲ ਸੈਲਫ ਰਿਸਪੈਕਟ ਹੈ ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲੈਜੇ ਗੱਲ ਕਰੂਗਾ ਮੈਂ ਉਹਨਾਂ ਨਾਲ ਉਹੀ ਲੈਜੇ ਗੱਲ ਕਰਾਂਗਾ ਇੱਕ ਗੱਲ ਛੱਡੋ ਮੇਰੀ ਇੱਕ ਗੱਲ ਹੁਣ ਮੈਂ ਪਹਿਲੇ ਡੀਆਰ ਸਾਹਿਬ ਨਾਲ ਗੱਲ ਜਿਹੜੇ ਲੈਜੇ ਤੁਸੀਂ ਗੱਲ ਕਰੋਗੇ ਨਾ ਉਥੇ ਨਾਲ ਕਰਾਂਗੇ ਬਿਲਕੁਲ ਠੀਕ ਹੈ ਬਿਲਕੁਲ ਠੀਕ ਹਾਂ ਬਿਲਕੁਲ ਠੀਕ ਹੈ ਇਹ ਤੁਹਾਨੂੰ ਲੱਗਦਾ ਨਾ ਕੋਈ ਸੈਲਫ ਰਿਸਪੈਕਟ ਹੈ ਤਾਂ ਸਾਡੀ ਸੈਲਫ ਰਿਸਪੈਕਟ ਵੀ ਹੋਣੀ ਹੋਈ ਹੈ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਜੋ ਕਰਨਾ कोई थ्रेट न हिफ़ाज़ति ਤੁਸੀਂ ਔਨ ਰਿਕਾਰਡ ਗੱਲ ਹੋਈ ਹੈ ਕਿ ਗਿਵਾ ਕੰਪਲੇਨਟ ਮੁੱਤਲ ਦੀ ਆਪਾਂ ਨਾ ਕਰੀਏ ਤੁਸੀਂ ਦੀ ਔਨ ਰਿਕਾਰਡ ਜਿਹੜੀ ਗੱਲ ਹੋਈ ਆ ਉਹਦੀ ਕੰਪਲੇਨਟ ਦਿਓ ਲੋਕਾਂ ਦੇ ਪ੍ਰੋਬਲਮਾ ਦੱਸਿਓ ਲੋਕਾਂ ਨੂੰ ਤੁਮਰਾਹ ਨਾ ਕਹੋ ਕੰਪਲੇਨਟ ਕਰੋ ਇਮਰਾਣ ਨਾ ਕਰੋ ਇਮਰਾਣ ਨਾ ਕਰੋ ਮੁਰਦਗੀ ਦੇ ਦੀ ਕੱਲ ਪਬਲਿਕਲੀ ਕਹੀ ਹੈ ਉਹਦੀ ਗੱਲ ਤੇ ਖੜੇ ਉੱtre ਹੋ ਖੜੇ ਉੱtre ਮੈਂ ਫੈਕਸ਼ਨ ਫਿਰ ਗਿਵਾ ਕੰਪਲੇਨਟ ਮੈਂ ਕੀ ਕੀ ਕੰਪਲੇਨਟ ਜਿਹਦੇ ਨਾਲ ਜਿਹਦੇ ਨਾਲ ਗੱਲ ਹੋਈ ਵੀ ਮੇਰੇ ਤੇ ਕੰਪਲੇਨਟ ਕਰਤੋਂ ਤੁਸੀਂ ਮੇਰੇ ਤੇ ਅਲੀਗੇਸ਼ਨ ਲਾਇਆ ਹੈ ਇੱਕ ਪਾਸੇ ਮੈਂ ਬਹਿਤ ਕਰਦੇ ਹਾਂ ਤੁਸੀਂ ਮੇਰੇ ਤੇ ਅਲੀਗੇਸ਼ਨ ਲਾਇਆ ਹੈ ਉੱਤੇ ਖੜੇ ਉੱtre ਹੋਗੇ ਕਾਪਰੇਟਿਵ ਸੁਸਾਇਟੀ ਜੋ ਸਰਕਾਰੀ ਸਭਾ ਚਨਾਥਲ ਕਲਾਂ ਜਿਹਦੇ ਵਿੱਚ ਦੋ ਪਿੰਡ ਚਨਾਥਲ ਕਲਾਂ ਤੇ ਰੁੜਕੀ ਆਉਂਦੇ ਨੇ ਉਹਦੀ ਚੋਣ ਨੂੰ ਲੈ ਕੇ ਲੋਕਾਂ ਨੇ ਜਿਹੜੀ ਗੈਰ ਰਸਮੀ ਚੋਣ ਹੋਈ ਹੈ ਜਿਹਦੇ ਵਿੱਚ ਸਾਰੀਆਂ ਜਿਹੜੀਆਂ ਕਰਨਾ ਚਾਹੀਦਾ ਸੀਗਾ ਚੋਣ ਨੂੰ ਕਰਾਉਣ ਵਾਸਤੇ ਜਿਹੜੀ ਪ੍ਰਕਿਰਿਆ ਲੈਣੀ ਚਾਹੀਦੀ ਸੀ ਉਹਦਾ ਕਾਹਨ ਕੀਤਾ ਗਿਆ ਔਰ ਚੁੱਪਚੀਪੇ ਇੱਕ ਸ਼ੈੱਲਰ 'ਚ ਬੈਠ ਕੇ ਜਿਹੜੀ ਚੋਣ ਹੋਈ ਉਹਨੂੰ ਲੈ ਕੇ ਦੋਹਾਂ ਪਿੰਡਾਂ 'ਚ ਰੋਸ ਸੀ ਔਰ ਉਹਨੂੰ ਲੈ ਕੇ ਪਹਿਲਾਂ ਵੀ ਮੀਟਿੰਗਾਂ ਹੋਈਆਂ ਟੀਆਰ ਨੂੰ ਜਿਹੜੀ ਹੈਗੀ ਐ ਪਟੀਸ਼ਨ ਦਿੱਤੀ ਗਈ ਏਸੀ ਨੂੰ ਮਿਲਿਆ ਗਿਆ ਔਰ ਸਾਰਿਆਂ ਨੂੰ ਜਿਹੜਾ ਹੈਗਾ ਆ ਉਹਨੂੰ ਰਿਮਾਈਂਡਰ ਦਿੱਤੇ ਗਏ ਫਿਰ ਲੋਕਾਂ ਵੱਲੋਂ ਚੇਤਾਵਨੀ ਦਿੱਤੀ ਗਈ ਕਿ ਅਸੀਂ ਪ੍ਰੋਟੈਸਟ ਕਰਾਂਗੇ ਤੁਸੀਂ ਇਹਦੀ ਜ਼ੋਨ ਨੂੰ ਰੱਦ ਕਰੋ ਜਿਹੜੀ ਗੈਰਕਾਨੂੰਨੀ ਹੋਈ ਹੈ ਕਿਉਂਕਿ ਨਾ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਅਨਾਉਂਸਮੈਂਟ ਹੋਈ ਨਾ ਗੁਰਦੁਆਰਾ ਸਾਹਿਬ ਤੋਂ ਹੋਈ ਨਾ ਕਿਸੇ ਰੇੜੀ ਰਿਕਸ਼ਾ ਤੇ ਹੋਈ ਨਾ ਕੋਈ ਪੋਸਟਰ ਲਾਇਆ ਗਿਆ ਨਾ ਮੈਂਬਰਾਂ ਨੂੰ ਦੱਸਿਆ ਗਿਆ ਨਾ ਅਖਬਾਰ ਚਕੜਾਇਆ ਗਿਆ ਸਾਰੀ ਪ੍ਰਕਿਰਿਆ ਜਿਹੜੀ ਹੈਗੀ ਐ ਉਹਨੂੰ ਛਿੱਕੇ ਤੇ ਟੰਗ ਔਰ ਉਸ ਤਹਿਤ ਅੱਜ ਜਦੋਂ ਇਹਨਾਂ ਨੇ ਫਿਰੋਦਿਆਂ ਦੀ ਚੋਣ ਸ਼ੁਰੂ ਕਰਤੀ ਪਟੀਸ਼ਨ ਦਾ ਕੋਈ ਜਵਾਬ ਨਹੀਂ ਦਿੱਤਾ ਹੈਗਾ ਜਿਹੜੀ ਹੈਗੀ ਹੈ ਪ੍ਰਸ਼ਾਸਨ ਨੇ ਔਰ ਉਹਦੇ ਤਹਿਤ ਲੋਕਾਂ ਚ ਰੋਸ ਸੀ ਉਹੇ ਪਿੰਡਾਂ ਦੇ ਲੋਕਾਂ ਨੇ ਆ ਜਾ ਕੇ ਸੁਸਾਇਟੀ ਦੇ ਅੱਗੇ ਧਰਨਾ ਦਿੱਤਾ ਔਰ ਉਸ ਧਰਨੇ ਦਿੱਤੇ ਤਹਿਤ ਅੱਜ ਜਿਹੜਾ ਹੈਗਾ ਆ ਇੱਥੇ ਲੋਕ ਬੈਠੇ ਨੇ ਸਰਕਾਰ ਦੇ ਖਿਲਾਫ ਲੋਕ ਆਪਣੇ ਜੋ ਵੀ ਨਾਰੇਬਾਜੀ ਆਪਣਾ ਬੋਲਣਾ ਜੋ ਵੀ ਇੱਕ ਪ੍ਰੋਟੈਸਟ ਦਾ ਤਿੱਕਾ ਆ ਉਹ ਕਰ ਰਹੇ ਆ ਪ੍ਰਸ਼ਾਸਨ ਵੱਲੋਂ ਵੀ ਤਵਾਨ ਦੀ ਤੁਨੋਂ ਥਾਂ ਤੋਂ ਪੁੱਛਿਆ ਗਿਆ ਗਿਆ ਕਿ ਕਹਿਣਾ ਕਰਦੇ। ਦੇਖੋ ਪ੍ਰਸ਼ਾਸਨ ਵੱਲੋਂ ਪਹਿਲਾਂ ਤਾਂ ਇੱਕ ਰਾਤ ਪਹਿਲਾਂ ਹੀ ਲੋਕਾਂ ਨੂੰ ਮਤਲਬ ਜਿਹੜੇ ਸੁਨੇਹੇ ਭੇਜਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਦਰਨੇ ਤੇ ਨਹੀਂ ਜਾਣਾ ਤੁਸੀਂ ਪ੍ਰੋਟੈਸਟ ਤੇ ਨਹੀਂ ਜਾਣਾ ਤੁਹਾਡੇ ਨਾਲ ਉੱਥੇ ਤੁਹਾਡੇ ਤੇ ਪਰਚੇ ਦਰਜ ਹੋ ਸਕਦੇ ਆ ਤੁਹਾਨੂੰ ਮਤਲਬ ਉੱਥੇ ਉਹ ਹੋ ਸਕਦਾ ਹੈ ਮਤਲਬ ਤੁਹਾਡੇ ਨੇ ਪੁਲਿਸ ਧੱਕਾ ਕਰਤਾ ਦੀ। ਤੋਂ ਇਸ ਕਰਕੇ ਲੋਕਾਂ ਨੇ ਪਰ ਲੋਕਾਂ ਦੇ ਵਿੱਚ ਰੋਸ ਹੈ। ਔਰ ਲੋਕਾਂ ਨੇ ਆ ਕੇ ਇੱਥੇ ਕਿਹਾ ਫੇਰ ਇੱਥੇ ਆ ਕੇ ਪੁਲਿਸ ਪ੍ਰਸ਼ਾਸਨ ਨੇ ਡੀਐਸਪੀ ਫਟੇਗੜ ਸਾਹਿਬ ਨੇ ਉਹਨੇ ਆ ਕੇ ਇੱਥੇ ਲੋਕਾਂ ਦੇ ਨਾਲ ਨੂੰ ਸਾਈਕਲੋਜੀਕਲੀ ਡਰਾ ਕੇ ਉਹਨਾਂ ਨੂੰ ਇੱਥੋਂ ਸੜਕ ਤੋਂ ਉਠਾਉਣ ਦੀ ਕੋਸ਼ਿਸ਼ ਕੀਤੀ ਅਸੀਂ ਆਏ ਮੇਰੇ ਨਾਲ ਵੀ ਬਹਿਸ ਪਾਜੀ ਹੋਈ ਸਾਡਾ ਜਿਹੜਾ ਮਾਈਕ ਆਇਆ ਜਿਹਦੇ ਵਿੱਚ ਅਸੀਂ ਬੋਲਣਾ ਸੀਗਾ ਉਹਨੂੰ ਉੱਥੋਂ ਰਸਤੇ 'ਚੋਂ ਫੜ ਗਏ ਤੇ ਜਿਹੜਾ ਹੈਗਾ ਆ ਉਹਨੂੰ ਰੱਖ ਲਿਆ ਗਿਆ ਕੀ ਕਿਹਾ ਕਿ ਮਾਈਕ ਦੋ ਮਾਈਕ ਇਸ ਮਨਾ ਕਰ ਦਿੱਤਾ ਗਿਆ ਕਿ ਪਰਮਿਸ਼ਨ ਨਹੀਂ ਹੈਗੀ ਜਦੋਂ ਕਿ ਧਰਨੇਆਂ ਦੇ ਵਿੱਚ ਮੈਨੂੰ ਨਹੀਂ ਥੰਦੇ ਲੱਗਦੀ ਕਿ ਸ਼ੰਭੂ ਕਿੰਨੀ ਪਰਮਿਸ਼ਨ ਹੈ ਇੱਥੇ ਅਸੀਂ ਸਾਰੇ ਧਰਨੇ ਤੇ ਜਾਂਦੇ ਆ ਜਾਂ ਜਾ ਕੇ ਬੈਠਦੇ ਆ ਮੈਨੂੰ ਇਹ ਨਹੀਂ ਪਤਾ ਲੱਗਦਾ ਕਿ ਡੀਸੀ ਦਫ਼ਤਰ ਅੱਗੇ ਜਿੰਨੇ ਧਰਨੇ ਲੱਗਦੇ ਨੇ ਸਾਰਿਆਂ ਦੀ ਪਰਮਿਸ਼ਨ ਡੀਐਸਪੀ ਸਾਹਿਬ ਦਿੰਦੇ ਨੇ ਕੀ ਮੈਨੂੰ ਜਿੰਨੇ ਵੀ ਧਰਨੇ ਲੱਗਦੇ ਨੇ ਮੁਲਾਜ਼ਮਾਂ ਦੇ ਜਾਂ ਦੂਜਿਆਂ ਉਹਨਾਂ ਦੀ ਪਰਮਿਸ਼ਨਾਂ ਹੁੰਦੀਆਂ ਨੇ ਇਹ ਸਿਰਫ ਇੱਥੇ ਸਾਡੇ ਨਾਲ ਤੱਕਾ ਫਿਰ ਸਾਈਕੋਲੋਜੀਕਲੀ ਸਾਡੇ ਨਾਲ ਵੀ ਮੈਨੂੰ ਵੀ ਜਿਵੇਂ ਇੱਕ ਹੁੰਦਾ ਹੈ ਵੀ ਪਤਾ ਨਹੀਂ ਇਸ ਸ਼ਹਿਰ ਦੇ ਇਹ ਇਹਨਾਂ ਨੂੰ ਉਸ ਤਰੀਕੇ ਨਾਲ ਸਾਈਕੋਲੋਜੀਕਲੀ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹ ਇਹਨਾਂ ਗੱਲਾਂ ਦਾ ਕੋਈ ਫਾਇਦਾ ਅਸੀਂ ਤਾਂ ਇਹਨਾਂ ਚੀਜ਼ਾਂ ਤੋਂ ਹੀ ਨਿਕਲੇ ਹੈਗੇ ਆਂ ਔਰ ਢੀੜਾ ਛਾੜਾ ਕਿਸੇ ਵੀ ਚੀਜ਼ ਦੇ ਪ੍ਰੋਟੈਸਟ ਕਰਨਾ ਸਾਡਾ ਡੈਮੋਕਰੈਟਿਕ ਰਾਈਟ ਹੈ ਸੰਵਿਧਾਨਕ ਹੱਕ ਹੈ ਔਰ ਜਦੋਂ ਵੀ ਕੋਈ ਮਲਾਜਮ ਦਾ ਅਫਸਰ ਵਰਦੀ ਦੇ ਵਿੱਚ ਆ ਜਾਂ ਆਪਣੇ ਡਿਊਟੀ ਦੇ ਉੱਤੇ ਆ ਤਾਂ ਉਹਦਾ ਇੱਕ ਆਪਣਾ ਆਪਣਾ ਇੱਕ ਮਰਿਆਦਾ ਆ ਕਿ ਉਹਨੇ ਆਪਣਾ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਗੱਲਬਾਤ ਕਰਨੀ ਹੈ ਕਿਸ ਤਰੀਕੇ ਦੇ ਨਾਲ ਉਹਨੇ ਹੋ ਸਕਦਾ ਆਮ ਉਹ ਆਮ ਵਿਅਕਤੀ ਨਹੀਂ ਹੈਗਾ ਉਦੀ ਉਹਦੀ ਇੱਕ ਆਪਣੀ ਮਰਿਆਦਾ ਹੈ ਜੇ ਉਹਨੂੰ ਲੱਗਦਾ ਹੈ ਕਿ ਕੋਈ ਉਹਦੀ ਗੱਲ ਨਹੀਂ ਸੁਣ ਰਿਹਾ ਹੈਗਾ ਤਾਂ ਉਹਨੂੰ ਉਹਦੇ ਵਿੱਚ ਉਹਨੂੰ ਬੈਠਣ ਦੀ ਲੋੜ ਨਹੀਂ ਹੁੰਦੀ ਹੈ ਉਹ ਆਪਣਾ ਉਹਦੇ ਵਿੱਚ ਜਿਹੜੀ ਹੈਗੀ ਹੈ ਕੋਈ ਵੀ ਜਿਹੜੀ ਕਾਨੂੰਨੀ ਕਾਰਵਾਈ ਜਾਂ ਕਰ ਲੈਂਦੀ ਹੈ ਉਹ ਇਸ ਕਰਕੇ ਜਿਹੜਾ ਇਹ ਇੱਥੇ ਤੱਕਾ ਕਰਨ ਦੀ ਕੋਸ਼ਿਸ਼ ਹੈ ਅਗਲੀ ਨੀਤੀ ਲੋਕਾਂ ਦੇ ਉੱਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਪੀਐਸਪੀ ਸਾਡ ਬਿਹੇਵੀਅਰ ਹੈ ਤੁਸੀਂ ਵੱਡੇ ਅਧਿਕਾਰੀਆਂ ਨਾਲ ਗੱਲਬਾਤ ਵੀ ਕਰੋਗੇ ਨਹੀਂ ਬਿਲਕੁਲ ਕਰਾਂਗੇ ਦੇਖੋ ਬੜਾ ਬੜੀ ਨੌਜਵਾਨ ਚੰਗਾ ਅਫਸਰ ਲੱਗਦਾ ਆ ਪਰ ਵੀ ਜਿਸ ਤਰੀਕੇ ਦੇ ਨਾਲ ਉਹ ਅਗਰੈਸਿਵ ਹੋਣਾ ਆ ਮਤਲਬ ਉਹ ਜਿਹੜੀ ਚੀਜ਼ ਹੈਗੀ ਹੈ ਉਹ ਚੀਜ਼ ਠੀਕ ਨਹੀਂ ਕਿਉਂਕਿ ਅਸੀਂ ਤਾਂ ਚਲੋ ਫਿਰ ਆਪਣੀ ਉਮਰ ਹੰਡਾਈ ਹੋਈ ਹੈ ਸਾਡੇ ਕੋਲੇ ਤਜਰਬਾ ਵੀ ਹੈਗਾ ਆ ਇਹ ਅਗਰੈਸਿਵ ਹੋਣਾ ਜਿਹੜਾ ਹੈਗਾ ਆ ਉਹ ਠੀਕ ਨਹੀਂ ਹੁੰਦਾ ਕਿਸੇ ਵੀ ਅਫਸਰ ਦਾ ਔਰ ਸਰਕਾਰਾਂ ਦੇ ਵਿੱਚ ਤੇ ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਸਰਕਾਰਾਂ ਦੇ ਵਿੱਚ ਜੇ ਆਪਾਂ ਨੂੰ ਕਿਸੇ ਵੀ ਸ਼ਤਰਸ਼ਾਹ ਆਇਆ ਤੇ ਇਹ ਥੋੜਾ ਜਿਹਾ ਕਿ ਅਸੀਂ ਦੂਜਿਆਂ ਨੂੰ ਉਹ ਕਰਨਾ ਹੈ ਇਹ ਤਾਂ ਸਭ ਨੂੰ ਇਹ ਹੁੰਦਾ ਹੈ ਜਿਹੜੇ ਜਿਹੜੇ ਮੁਲਾਜ਼ਮ ਅਫਸਰ ਹੁੰਦੇ ਨੇ ਉਹਨਾਂ ਨੇ ਸਾਰਿਆਂ ਨੂੰ ਬੈਲੈਂਸ ਬਣਾ ਕੇ ਚੱਲਣਾ ਹੁੰਦਾ ਹੈ ਔਰ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਦੱਸਿਆ ਵੀ ਇਹੀ ਜਾਂਦਾ ਔਰ ਸੰਵਿਧਾਨ ਦੇ ਵਿੱਚ ਉਹਨਾਂ ਦੀਆਂ ਡਿਊਟੀਆਂ ਵੀ ਇਹੀ ਹੁੰਦੀਆਂ ਨੇ ਇੱਕ ਆਮ ਸਿਟੀਜ਼ਨ ਨੂੰ ਵੀ ਉਹੀ ਰਿਸਪੈਕਟ ਦੇਣੀ ਹੈ ਤੇ ਇੱਕ ਚਾਹੇ ਕੋਈ ਐਮਐਲਏ ਆ ਚਾਹੇ ਐਮਪੀ ਆ ਚਾਹੇ ਮੁੱਖ ਮੰਤਰੀ ਆ ਚਾਹੇ ਮੰਤਰੀ ਆ ਪ੍ਰੋਟੋਕਾਲ ਚ ਉਹਦੀ ਪ੍ਰੋਟੋਕਾਲ ਦਾ ਧਿਆਨ ਰੱਖਣਾ ਹੈ ਔਰ ਉਹਦੇ ਨਾਲ ਨਾਲ ਰਿਸਪੈਕਟ ਜਿਹੜੀ ਹੈਗੀ ਇੱਕ ਸਿਟੀਜ਼ਨ ਦੀ ਵੀ ਹੋਣੀ ਹੈ ਤੇ ਪ੍ਰਧਾਨ ਮੰਤਰੀ ਦੀ ਵੀ ਹੋਣੀ ਹੈ ਤੇ ਜਿਹੜਾ ਇੱਕ ਜਿਹੜੀ ਜਿਹੜੀ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਨਜ਼ਰੀਆ ਹੈ ਉਹ ਵੀ ਜਿਹੜਾ ਹੈਗਾ ਆ ਉਹ ਪ੍ਰਸ਼ਾਸਨ ਦਾ ਨਜ਼ਰੀਆ ਹਮੇਸ਼ਾ ਜਿਹੜਾ ਹੈਗਾ ਆ ਉਹ ਸੌਫਟ ਹੁੰਦਾ ਹੈ 16 ਤਰੀਕ ਨੂੰ ਕਿ ਡੀਆਰ ਸਾਹਿਬ ਕੋਲ ਪਟੀਸ਼ਨ ਪਾ ਕੇ ਆਏ ਸੀਗੇ ਲੋਹਨੇ ਪਿੰਡਾਂ ਦੇ ਬਹੁਤ ਸਾਰੇ ਸੱਜਣਾਂ ਨਾਲ ਸੀਗੇ ਉਸ ਦਿਨ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ 63344 ਸਟੇ ਕੀਤਾ ਜਾਵੇ ਪਰ ਉਹਨਾਂ ਨੇ ਨਾ ਕੋਈ ਕਾਰਵਾਈ ਕਰਦੇ ਹੋਏ ਸਮਾਂ ਉਹਦਾ ਦੀ ਬੰਡਵਾਤ ਇਹਨਾਂ ਨੇ ਮਤਾ ਪਾਗਾ ਜੀ ਡੇਟ ਰੱਖੀ ਵਿੱਚ ਇਹਨਾਂ ਨੇ ਕੋਈ ਕਾਰਵਾਈ ਨਹੀਂ ਹੋ ਰਹੀ ਕੀ ਹੋਇਆ ਕਰੇ ਲੋਜੀ ਤੇਰਾ ਜੀ ਕਿਸ ਨੇ ਇਹ ਤਾਂ ਆ ਕਿ ਟਾਈਮ 10 ਵਜੇ ਦਾ ਟਾਈਮ ਸੀਗਾ ਅਸੀਂ 9:30 ਪੌਣੇ 10 ਵਜੇ ਰਿਹਾਏ ਆ ਬਸੂਰ ਸੋਸਾਇਟੀ ਕੋਈ ਹੈ ਨਹੀਂ ਸੀਗਾ ਪਹਿਲੇ ਰਿਕੋਰਡ ਲੈ ਕੇ ਉਹ ਚਲੇ ਗਏ ਜੀ ਮੰਗ ਕਰਦੇ ਆ ਜੀ ਮੰਗਦਾ ਸੀ ਇਨਸਾਫ ਦੀ ਮੰਗ ਕਰਦਾ ਚੋਣ ਨੂੰ ਰੱਦ ਕਰਕੇ ਦੁਬਾਰਾ ਨਵੇਂ ਸਿਰੇ ਤੋਂ ਚੋਣ ਲੋਕਤੰਤਰ ਤਰੀਕੇ ਨਾਲ ਕਰਾਈ ਜਾਵੇ